ਤੁਸੀਂ ਦੇਖਦੇ ਹੋਵੋਗੇ ਵੀ ਮੇਰੇ ਹੱਥ ਵਿੱਚ ਇੰਨੀਆਂ ਮਾਲਾ ਕਾਹਤੇ ਨੇ। ਗੁਰੂ ਸਾਹਿਬ ਨੇ ਆਪਾਂ ਨੂੰ ਨਾਮ ਦੇ ਨਾਲ ਜੋੜਿਆ ਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ, ਨਾਮ ਜਪੋ, ਮੂਲ ਮੰਤਰ, ਗੁਰਮੰਤਰ, ਸੇਵਾ ਕਰੋ, ਸਿਮਰਨ ਕਰੋ। ਤੇ ਜਿਹੜਾ ਕੱਲ੍ਹ ਨੂੰ ਮਹੀਨਾ ਸ਼ੁਰੂ ਹੋ ਰਿਹਾ ਹੈ, 1 ਅਗਸਤ ਆ, ਇਹ ਪੂਰਾ ਮਹੀਨਾ ਉਹ ਵੱਡੇ ਵੱਡੇ ਮਹਾਂਪੁਰਖਾਂ ਦੇ ਜਨਮ ਦਿਹਾੜੇ ਤੇ ਬਰਸੀਆਂ ਨੇ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਿਮਰਨ ਕੀਤਾ, ਬਹੁਤ ਜ਼ਿਆਦਾ ਭਗਤੀ, ਨਾਮ ਸੇਵਾ ਕੀਤੀ। ਜਿਵੇਂ ਕਿ 4 ਅਗਸਤ ਨੂੰ ਹਜੂਰ ਸਾਹਿਬ ਆਇਆ ਹੈ ਸੰਤ ਬਾਬਾ ਨਿਧਾਨ ਸਿੰਘ ਜੀ, ਸੰਤ ਬਾਬਾ ਆਤਮਾ ਸਿੰਘ ਜੀ, ਸੰਤ ਬਾਬਾ ਸ਼ੀਸ਼ਾ ਸਿੰਘ ਜੀ, ਸੰਤ ਬਾਬਾ ਹਰਨਾਮ ਸਿੰਘ ਜੀ ਦੀ ਬਰਸੀ। 5 ਅਗਸਤ ਨੂੰ, ਬੱਲੇ ਬੱਲੇ ਬੱਲੇ, ਸੰਤ ਬਾਬਾ ਈਸ਼ਰ ਸਿੰਘ ਜੀ ਰਾੜੇ ਸਾਹਿਬ ਵਾਲਿਆਂ ਦਾ ਜਨਮ ਦਿਨ। 7 ਅਗਸਤ ਨੂੰ ਸੰਤ ਬਾਬਾ ਪਿਆਰਾ ਸਿੰਘ ਜੀ ਝਾੜ ਸਾਹਿਬ ਵਾਲਿਆਂ ਦੀ ਬਰਸੀ। ਉਹਨਾਂ ਨੇ ਸ੍ਰੀ ਚਮਕੌਰ ਸਾਹਿਬ ਪੁਰਾਣੇ ਸਮੇਂ 'ਚ ਬੜੀ ਸੇਵਾ ਕਰਾਈ। ਉਹ ਤੋਂ ਬਾਅਦ 10 ਅਗਸਤ ਨੂੰ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖਾਂ ਦਾ ਜਨਮ ਦਿਹਾੜਾ। ਉਹ ਤੋਂ ਬਾਅਦ 17 ਅਗਸਤ ਨੂੰ ਭਿੰਡਰਾਂ ਵਾਲੇ ਸੰਤ ਸੰਤ ਬਾਬਾ ਕਰਤਾਰ ਸਿੰਘ ਜੀ ਦੀ ਬਰਸੀ। ਉਹ ਤੋਂ ਬਾਅਦ 24 ਅਗਸਤ ਨੂੰ ਸੰਤ ਬਾਬਾ ਅਜੀਤ ਸਿੰਘ ਜੀ ਨਥਮਲਪੁਰ ਵਾਲਿਆਂ ਦੀ ਬਰਸੀ। ਉਹ ਤੋਂ ਬਾਅਦ 25 ਅਗਸਤ ਨੂੰ ਸੰਤ ਬਾਬਾ ਈਸ਼ਰ ਸਿੰਘ ਜੀ ਰਾੜੇ ਸਾਹਿਬ ਵਾਲਿਆਂ ਦੀ ਬਰਸੀ। ਉਹ ਤੋਂ ਬਾਅਦ 29 ਅਗਸਤ ਨੂੰ ਸੰਤ ਬਾਬਾ ਨੰਦ ਸਿੰਘ ਜੀ ਨਾਨਕਸਰ ਸਾਹਿਬ ਵਾਲੇ ਅਤੇ ਸੰਤ ਬਾਬਾ ਮੀਹਾਂ ਸਿੰਘ ਜੀ ਸਿਆੜ ਵਾਲਿਆਂ ਦੀ ਬਰਸੀ। ਇਸ ਕਰਕੇ ਆਹ ਮਹੀਨੇ ਤਾਂ ਵੱਧ ਤੋਂ ਵੱਧ ਸਿਮਰਨ ਕਰੋ, ਸੇਵਾ ਕਰੋ, ਕਿਉਂਕਿ ਇਹਨਾਂ ਮਹਾਂਪੁਰਖਾਂ ਨੇ ਸੇਵਾ ਸਿਮਰਨ ਕੀਤਾ। ਗੁਰੂ ਸਾਹਿਬ ਨਾਲ ਜੁੜੋ।